ਸਵੇਰ ਦਾ ਸਮਾਂ ਹੋ ਗਿਆ, ਛੇ ਵੱਜ ਗਏ ਆ, ਠੀਕ ਹੈ। ਖਲਾਰਾ ਪਾਇਆ ਪਿਆ ਟੈਂਟ ਦੇ ਵਿੱਚ। ਪਾਣੀ ਲਿਆਂਦਾ, ਗਰਮ ਕਰਦੇ ਹਾਂ ਥੋੜ੍ਹਾ ਜਿਹਾ, ਪੀਂਦੇ ਹਾਂ, ਬੁਰਸ਼ ਵਗੈਰਾ ਕਰਦੇ ਹਾਂ ਅਤੇ ਕੌਫੀ ਵਗੈਰਾ ਬਣਾਉਂਦੇ ਅਤੇ ਪੀ ਕੇ ਇਕੱਠਾ ਕਰਦੇ ਹਾਂ ਟੈਂਟ।
Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਆਪਾਂ ਰੁਕੇ ਸੀ ਰਾਤ ਪੂਰਨੇ ਪੂਰਨੇ। ਕੱਲ੍ਹ ਦਾ ਦਿਨ ਤਾਂ ਬਹੁਤ ਕਠਿਨਾਈ ਵਾਲਾ ਰਿਹਾ, ਤੁਸੀਂ ਜਾਣਦੇ ਹੋ, ਤੁਹਾਨੂੰ ਨਾਲ ਸਾਂਝੀ ਗੱਲ ਕੀਤੀ ਆ। ਹੁਣ ਆਪਾਂ ਟੈਂਟ ਵਗੈਰਾ ਇਕੱਠਾ ਕਰ ਲਿਆ ਵਾ ਤੇ ਆਪਣਾ ਜਿਹੜਾ ਹੈਗਾ ਸਮਾਨ ਲਿਆਂਦਾ ਸੀ ਨਾਲ, ਉਹ ਖਾ ਲਿਆ, ਮੂਸਲੀ ਵਗੈਰਾ ਤੇ ਕੌਫੀ ਵਗੈਰਾ, ਇੱਕ ਚਾਹ ਦਾ ਕੱਪ ਇਹਨਾਂ ਕੋਲ ਪੀ ਲਿਆ। ਤੇ ਟੈਂਟ ਲਗਾਉਣ ਦਾ ਸਾਢੇ ਤਿੰਨ ਸੌ ਰੁਪਈਆ ਇਹਨਾਂ ਨੇ ਲਿੱਤਾ ਸੀ ਪ੍ਰੋਪਰਟੀ ਦਾ, ਤੇ ਖਾਣਾ ਪੀਣਾ ਲਾ ਕੇ ਪੰਜ ਸੌ ਰੁਪਈਆ ਟੋਟਲ ਲਿੱਤਾ ਇੱਕ ਦਿਨ ਦਾ ਮੇਰੇ ਤੋਂ ਉਹਨਾਂ ਨੇ। ਤੇ ਬਾਈਕ ਮੈਂ ਰੈਡੀ ਕਰ ਲਈ ਆਪਦੀ, ਠੀਕ ਹੈ, ਤੇ ਖਿੱਚ ਕੇ ਚੱਲਣਾ ਅੱਜ, ਕਿਉਂਕਿ ਆਪਾਂ ਜਾਣਾ ਪਦਮ। ਪਦਮ ਤੋਂ ਅੱਗੇ ਗਾਂਹ ਹੈਗਾ ਸਿਰਸਲਾ, ਇੱਕ ਸਿੰਗਲਾ। ਸਿੰਗਲਾ ਪਹਿਲਾਂ ਆਊਗਾ ਤੇ ਸਿਰਸਲਾ ਬਾਅਦ ਚ ਆਊਗਾ। ਦੋਨੇ ਪਾਸ ਖਤਰਨਾਕ ਹੈ, ਉਹਨਾਂ ਨੂੰ ਕਰਨਾ, ਉਹਨੂੰ ਕਰਕੇ ਫਿਰ ਆਪਾਂ ਲੇਹ ਜਾਣਾ ਵਾ। ਕਹਿੰਦੇ ਟਾਈਮ ਬਹੁਤ ਲੱਗ ਜਾਂਦਾ, ਆਫ ਰੋਡ ਆ ਸਾਰਾ, ਤੇ ਕੋਸ਼ਿਸ਼ ਤਾਂ ਇਹੀ ਹੈ ਕਿ ਟਾਈਮ ਨਾਲ ਆਪਾਂ ਪੁੱਜੀਏ। ਤੇ ਘੱਟੋ ਘੱਟ ਦੋ ਢਾਈ ਸੌ ਕਿਲੋਮੀਟਰ ਤੇ ਉੱਪਰ ਹੋ ਉੱਪਰ ਹੋਊਗਾ ਆਫ ਰੋਡ ਸਾਰਾ। ਤੇ ਪਦਮ 'ਚ ਆਪਾਂ ਤੇਲ ਵੀ ਪਾਉਣਾ, ਕਿਉਂਕਿ ਤੇਲ ਵੀ ਇਹਦਾ ਖਤਮ ਹੋਣ ਵਾਲਾ ਬਾਈਕ ਦਾ। ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਆਪਣੇ ਜਿਹੜੇ ਪਲਾਨ ਬਣਾਏ ਹੋਏ ਆ ਸਹੀ ਸਲਾਮਤ ਪੂਰੇ ਹੋ ਜਾਣ। ਹੁਣ ਆਪਾਂ ਚਾਲੇ ਪਾਉਂਦੇ ਹਾਂ ਇੱਥੋਂ ਪੂਰਨੇ ਤੋਂ ਤੇ ਵੱਧਦੇ ਹਾਂ ਪਦਮ ਵਾਸਤੇ। ਕੱਲ੍ਹ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣਾ ਰਹਿ ਗਿਆ ਸੀਗਾ ਕਿ ਕਾਫੀ ਅੱਛੀ ਪ੍ਰੋਪਰਟੀ ਇਹਨਾਂ ਦੇ। ਦੇਖੋ, ਜੇ ਕਿਸੇ ਨੇ ਰੁਕਣਾ ਹੋਇਆ ਤਾਂ ਰੁਕ ਸਕਦਾ। ਬਾਕੀ ਟੈਂਟ ਵਗੈਰਾ ਵੀ ਇਹਨਾਂ ਨੇ ਲਗਾਏ ਹੋਏ ਇੱਥੇ ਰੁਕਣ ਵਾਸਤੇ। ਟੈਂਪਰੇਰੀ ਟੈਂਪ ਵੀ ਕੈਂਪ ਟੈਂਪਰੇਰੀ, ਮੂੰਹ 'ਚ ਹੀ ਅੜੀ ਜਾਂਦੇ ਵਰਡ ਅੱਜ ਤਾਂ। ਟੈਂਪਰੇਰੀ ਟੈਂਟ ਵੀ ਹੈਗੇ ਆ ਤੇ ਦੂਜੇ ਪੱਕੇ ਟੈਂਟ ਵੀ ਹੈਗੇ ਆ ਜਿਹੜੇ ਲਾਏ ਹੋਏ ਆ। ਟੈਂਪਰੇਰੀ ਉਹ ਆ ਤੇ ਪੱਕੇ ਇੱਧਰ ਲੱਗੇ ਹੋਏ ਉੱਪਰਲੀ ਸਾਈਡ। ਤੇ ਇੱਧਰ ਇਹਨਾਂ ਦੀ ਕਿਚਨ ਹੈ ਇੱਧਰਲੀ ਸਾਈਡ। ਤੇ ਪਹਾੜ ਦਾ ਦ੍ਰਿਸ਼ ਤੁਸੀਂ ਦੇਖ ਹੀ ਰਹੇ ਹੋ, ਕਿਆ ਬਾਤ। ਤੇ ਆਹ ਡੋਗੀ ਇਹਨਾਂ ਦਾ। ਅੰਗਰੇਜ਼ ਆਏ ਹੋਏ ਕੁਝ ਲੋਕ, ਆਪਦੀ ਟੈਂਟਿੰਗ ਵਗੈਰਾ ਤੇ ਕੈਂਪਿੰਗ ਵਗੈਰਾ ਆਪ ਹੀ ਕਰਦੇ ਆ, ਖਾਣਾ ਪੀਣਾ ਆਪਦਾ ਆਪ ਹੀ ਤਿਆਰ ਕਰਦੇ ਆ। ਇੱਥੇ ਕੁੱਕ ਲਿਆਂਦਾ ਹੋਇਆ ਇਹਨਾਂ ਨੇ ਤੇ ਸੋਹਣੀ ਪ੍ਰੋਪਰਟੀ ਆ, ਮੈਂ ਕਿਹਾ ਸਾਂਝਾ ਕਰ ਲਈ ਤੁਹਾਡੇ ਨਾਲ। ਦਿਨ ਦੀ ਦਿਨ ਦੀ ਸ਼ੁਰੂਆਤ ਕਰਦੇ ਆ ਪਰਮਾਤਮਾ ਦਾ ਨਾਮ ਲੈ ਕੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਚੱਲੇ ਆਪਾਂ ਪੂਰਨੇ ਤੋਂ। ਥੋੜ੍ਹਾ ਜਿਹਾ ਨਾ ਕੌਨਫੀਡੈਂਸ ਡਾਊਨ ਜਿਹਾ ਹੋ ਗਿਆ, ਦੋ ਤਿੰਨ ਵਾਰੀ ਬਾਈਕ ਡਿੱਗ ਪਈ ਨਾ, ਤੇ ਹੁਣ ਥੋੜ੍ਹਾ ਜਿਹਾ ਮਨ ਡੋਲਦਾ, ਪਰ ਕੋਈ ਗੱਲ ਨਹੀਂ, ਇਹ ਬੰਦਾ ਡਿੱਗ ਕੇ ਹੀ ਸਵਾਰ ਹੁੰਦਾ ਵਾ, ਤੇ ਇਹੀ ਮਨ 'ਚ ਰੱਖਿਆ ਹੋਇਆ ਵਾ, ਕੋਈ ਗੱਲ ਨਹੀਂ, ਟਾਈਮ ਆਉਂਦਾ ਵਾ। ਤੇ ਉਹ ਟਾਈਮ ਥੋੜ੍ਹਾ ਮਾੜਾ ਸੀ, ਕੋਸ਼ਿਸ਼ ਅੱਜ ਦਾ ਟਾਈਮ ਥੋੜ੍ਹਾ ਚੰਗਾ ਰਹੇ, ਬਾਕੀ ਵਾਹਿਗੁਰੂ ਭਲੀ ਕਰੇ। ਇੱਥੇ ਆਊਗਾ ਹੁਣ ਪੁੱਲ, ਆਪਾਂ ਪੁੱਲ ਨੂੰ ਕ੍ਰੋਸ ਕਰਕੇ ਪਦਮ ਵਾਲੇ ਰਸਤੇ ਚੜ੍ਹ ਜਾਣਾ। ਮੈਂ ਰਸਤਾ ਸਾਰਾ ਹੀ ਆਫ ਰੋਡ ਹੈ ਪਦਮ ਤੱਕ ਕਹਿੰਦੇ, ਤੇ ਉਸ ਤੋਂ ਬਾਅਦ ਵੀ ਜਮਾਂ ਹੀ ਆਫ ਰੋਡ ਹੀ ਮਿਲੂਗਾ। ਨੇਮ ਆਫ ਬ੍ਰਿਜ ਪੂਰਨੇ ਬ੍ਰਿਜ, ਇਹਦਾ ਬ੍ਰਿਜ ਦਾ ਨਾਮ ਹੀ ਪੂਰਨੇ ਬ੍ਰਿਜ ਹੈ, ਸੁਣਾ ਹੈ, ਸਰਾਪ ਨਦੀ ਦੇ ਉੱਤੇ ਬਣਿਆ ਹੋਇਆ। ਤੇ ਆਪਾਂ ਜਿਹੜਾ ਕੱਲ੍ਹ ਰਸਤਾ ਭੁੱਲ ਕੇ ਛੱਡ ਕੇ ਆਏ ਸੀ ਇੱਥੇ ਅੰਮੂ ਕੋਲੇ, ਉੱਥੋਂ ਤੱਕ ਜਾਣਾ, ਉਸ ਤੋਂ ਅਗਾਂਹ ਪਦਮ ਦਾ ਰਸਤਾ। ਤੇ ਵਾਹਿਗੁਰੂ ਕਰੇ ਭਲੀ, ਰਸਤਾ ਸਾਰਾ ਵਧੀਆ ਮਿਲ ਜੇ ਹੁਣ। ਪਰ Zanskar ਵਾਕਿਆ ਐਡਵੈਂਚਰ ਵਾਲੀ ਚੀਜ਼ ਹੈ, ਇੱਕ ਵਾਰੀ ਬੰਦੇ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਹ ਸਾਰਾ ਰੜਾ ਮੈਦਾਨ ਆ ਗਿਆ ਜੀ, ਜਮਾਂ ਜਮਾਂ ਖਾਲੀ, ਜਿਵੇਂ ਇੰਨਾ ਨਾ ਖੁੱਲ੍ਹਾ ਏਰੀਆ ਪਹਾੜਾਂ 'ਚ ਦੇਖਣ 'ਚ ਕਦੀ ਕਦੀ ਮਿਲਦਾ ਵਾ। ਤੇ ਕਿਆ ਬਾਤ ਹੈ, ਕ੍ਰਿਕਟ ਦੇ ਇੱਧਰ ਨਾ ਗਰਾਊਂਡ ਬਣੀ ਹੋਈ ਸੀ, ਇੱਟਾਂ ਲਾ ਕੇ ਬਣਾਈ ਹੋਈ ਸੀ, ਇੱਥੇ ਲੱਗਦਾ ਲੋਕ ਲੋਕਲ ਖੇਡਦੇ ਹੋਣਗੇ ਕ੍ਰਿਕਟ। ਤੇ ਕੱਲ੍ਹ ਆਪਾਂ ਇੱਧਰੋਂ ਚੜ੍ਹੇ ਸੀ ਇਹ ਫੁਕਤਲ ਵੱਲ, ਤੇ ਗਾਂਹ ਚਾਏ ਪਿੰਡ ਆ ਜਾਊਗਾ, ਚਾਹ ਪਿੰਡ ਕਹਿੰਦੇ ਆ ਸ਼ਾਇਦ। ਥੋੜ੍ਹਾ ਜਿਹਾ ਡਰੋਨ ਸ਼ਾਟ ਲਿੱਤਾ ਵਾ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ। ਜਮਾਂ ਹੀ ਰੜਾ ਮੈਦਾਨ ਹੈ। ਇਸ ਰੋਡ 'ਤੇ ਥਾਂ ਥਾਂ 'ਤੇ ਬੀ ਆਰ ਵਾਲੇ ਖੜ੍ਹੇ ਹੋਏ ਆ ਇੱਦਾਂ ਕਰੇਨਾਂ ਲੈ ਕੇ, ਤੇ ਰੋਡ ਤਾਂ ਜਮਾਂ ਹੀ ਖਤਮ ਹੀ ਆ, ਰੋਡ ਹੀ ਆ ਜਮਾਂ। ਤੇ ਪਹਿਲੇ ਜਾਂ ਦੂਜੇ ਗੇਅਰ ਦੇ ਵਿੱਚ, ਜ਼ਿਆਦਾਤਰ ਪਹਿਲੇ ਗੇਅਰ ਦੇ ਵਿੱਚ ਹੀ ਰੱਖਣਾ ਪੈਂਦਾ ਵਾ, ਜਾਂ ਦੂਜਾ ਗੇਅਰ ਕਰਦੇ ਨਾ ਮੋਸ਼ਨ ਟੁੱਟ ਜਾਂਦਾ ਵਾ। ਜਦੋਂ ਸਿੱਧਾ ਰੋਡ ਆ ਜਾਏ ਉਦੋਂ ਦੂਜਾ ਪਾ ਲਓ। ਹੁਣ ਸਿੱਧਾ ਰੋਡ ਮਾੜਾ ਜਿਹਾ ਆਇਆ ਵਾ ਤੇ ਕੈਮਰਾ ਔਨ ਜੋਗਾ ਹੋ ਗਿਆ, ਮੈਂ ਕਿਹਾ ਚੱਲ ਔਨ ਕਰ ਲੈਂਦੇ ਹਾਂ, ਨਹੀਂ ਤਾਂ ਕੈਮਰਾ ਵੀ ਨਹੀਂ ਔਨ ਹੋ ਰਿਹਾ ਸੀ, ਇੰਨਾ ਖਤਰਨਾਕ ਰੋਡ ਸੀ ਆ। ਤੇ ਕਿ ਰੋਡ ਇਹ ਲੱਗਦਾ ਆਉਣ ਵਾਲਾ ਟਾਈਮ ਤੱਕ ਇਹ ਪੱਕਾ ਕਰ ਦੇਣਗੇ, ਜਸਨ ਇੱਥੇ ਲੱਗੇ ਹੋਈ ਹੈ ਬੀ ਆਰ ਓ, ਪਰ ਹਾਲ ਦੀ ਘੜੀ ਤਾਂ ਇੱਥੇ ਐਡਵੈਂਚਰ ਪੂਰਾ ਫੁੱਲ ਹੀ ਹੈ।
ਹੁਣ ਥੋੜ੍ਹਾ ਜਿਹਾ ਸਹੀ ਰੋਡ ਆਇਆ ਵਾ, ਇਹਨੂੰ ਮੈਂ ਸਹੀ ਮੰਨਦਾ ਮੈਂ, ਤੁਹਾਡੇ ਭਾਵੇਂ ਆਫ ਰੋਡ ਹੋਊਗਾ, ਮੈਂ ਇਹਨੂੰ ਸਹੀ ਮੰਨਦਾ ਹੁਣ ਕਿ ਪਹਿਲਾਂ ਤਾਂ ਜਮਾਂ ਹੀ ਖਤਮ ਸੀ ਆ ਕੰਮ। ਬਸ ਕਲੱਚ ਛੱਡ ਦਿਓ ਇੱਧਰੋਂ ਯਾਰ, ਆਹ ਰੇਸ ਰੇਸ ਨੂੰ ਵਧਾਓ ਘਟਾਓ ਬਸ, ਇਹਦੇ ਨਾਲ ਹੀ ਤੁਹਾਡਾ ਹੱਲ ਹੋ ਜਾਊਗਾ। ਕਲੱਚ ਨੱਪਣ ਦੇ ਨਾਲ ਜਦੋਂ ਕਲੱਚ ਨੱਪੂਗੇ ਨਾ, ਮੋਸ਼ਨ ਟੁੱਟ ਜਾਣਾ ਮੈਂ। ਜੇ ਬੜਾ ਫਾਸਟ ਲੱਗੇ ਰੇਸ ਛੱਡ ਦਿਓ, ਆਪੇ ਸਲੋ ਹੋ ਜਾਊਗਾ। ਜੇ ਤੁਸੀਂ ਚਾਹੁੰਦੇ ਆ ਜਿਵੇਂ ਰੜਿਆਈ ਤੋਂ ਥੱਲੇ ਉਤਰਦੇ ਆ, ਪਹਿਲਾ ਗੇਅਰ ਪਾ ਲਓ, ਕਲੱਚ ਛੱਡ ਦਿਓ ਤੇ ਰੇਸ ਛੱਡ ਦਿਓ, ਬਸ ਆਪੇ ਹੌਲੀ ਹੌਲੀ ਥੱਲੇ ਉਤਰ ਜੂਗਾ। ਕੰਟਰੋਲ ਬਸ ਤੁਸੀਂ ਕੰਟਰੋਲ ਰੱਖਣਾ ਹੈਂਡਲ 'ਤੇ ਕਿ ਸਹੀ ਥਾਂ 'ਤੇ ਆਪਾਂ ਜਗ੍ਹਾ 'ਤੇ ਮੋੜ ਰਹੇ ਹਾਂ। ਬਾਕੀ ਕੋਈ ਇੰਨਾ ਡਿਫੀਕਲਟ ਨਹੀਂ ਹੈਗਾ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਆਪਾਂ ਨੂੰ ਪਦਮ ਪਦਮ ਪਹੁੰਚ ਕੇ ਉਸ ਜਾਂ ਪਦਮ ਦੇ ਵਿੱਚ ਜਾਂ ਪਦਮ ਤੋਂ ਅਗਾਂਹ ਸਹੀ ਐਡਵੈਂਚਰ ਉਦੋਂ ਪਤਾ ਲੱਗੂਗਾ, ਨਹੀਂ ਔਖਾ ਉੱਥੋਂ। ਅਤੇ ਸ ਮੈਨੂੰ ਦਿੱਕਤ ਇਹੀ ਆ ਕਿ ਮੇਰੇ ਕੋਲ ਸਮਾਨ ਬਹੁਤ ਜ਼ਿਆਦਾ ਵਾ ਅਤੇ ਸਮਾਨ ਕਰਕੇ ਹੀ ਇੱਥੇ ਮੈਨੂੰ ਦਿੱਕਤ ਆ ਰਹੀ ਆ, ਨਹੀਂ ਤਾਂ ਇੰਨੀ ਦਿੱਕਤ ਆਉਣੀ ਨਹੀਂ ਸੀ। ਚਲੋ ਇਹ ਵੀ ਐਕਸਪੀਰੀਅੰਸ ਹੈ ਇੱਕ। ਟੈਂਟ ਲੈ ਕੇ ਆਇਆ ਸੀ ਰਾਤੀ, ਟੈਂਟ ਦੀ ਲੋੜ ਪੈ ਗਈ, ਆਂਟੀ ਪੈਸੇ ਬਹੁਤ ਮੰਗੀ ਜਾਂਦੀ ਸੀ, ਮੈਂ ਕਿਹਾ ਤਿੰਨ ਹਜ਼ਾਰ ਰੁਪਈਆ ਇਕੱਲੇ ਦਾ, ਮੈਂ ਕਿਹਾ ਨਹੀਂ ਰਹਿਣ ਦਿਓ ਜੀ, ਮੈਂ ਆਪਦਾ ਹੀ ਲਾ ਲੈਂਦਾ ਟੈਂਟ। ਫਿਰ ਇਹ ਹੈ ਡੰਗ ਸਰਦਾ ਹੋ ਜਾਂਦਾ, ਕੰਫਰਟੇਬਲ ਨੀਂਦ ਤਾਂ ਨਹੀਂ ਆਉਂਦੀ ਉਹਦੇ 'ਤੇ, ਨੀਂਦ ਤਾਂ ਨਾਮ ਦਾ ਹੀ ਹੁੰਦਾ ਉੱਥੇ ਕਿ ਇੱਕ ਵਾਰੀ ਆਪਣਾ ਜਿਹੜਾ ਹੈਗਾ ਪਰਦਾ ਜਿਹਾ ਹੋ ਜਾਂਦਾ ਵਾ, ਬੰਦਾ ਪੈ ਜਾਂਦਾ ਵਾ, ਜਿੰਨੀ ਕੁ ਅੱਖ ਲੱਗੀ ਲੱਗ ਜਾਂਦੀ ਹੈ। ਅਤੇ ਉਹੀ ਵਿਲੇਜ ਆ ਗਿਆ, ਆਲੇ ਵਿਲੇਜ ਤੋਂ ਹੀ ਮੁੜ ਕੇ ਗਏ ਸੀ ਆਪਾਂ, ਅਤੇ ਕੱਲ੍ਹ ਇੰਨੀ ਦੂਰ ਆ ਗਏ ਸੀ। ਵੇਖ ਲਓ ਮੇਰੇ ਹਿਸਾਬ ਨਾਲ ਇਹ ਹੈਗਾ ਦਸ ਕਿਲੋਮੀਟਰ ਦਾ ਫਾਸਲਾ ਹੋਊਗਾ ਉੱਥੋਂ ਪੂਰਨੇ ਤੋਂ ਲੈ ਕੇ ਇੱਥੋਂ ਤੱਕ। ਉਹ ਕਮਲੇ ਨੇ ਮੈਨੂੰ ਮੁੜਾਤਾ, ਚਲੋ ਪਤਾ ਨਹੀਂ ਕੀ ਦੁਸ਼ਮਣੀ ਸੀ ਮੇਰੇ ਨਾਲ ਉਹਦੀ। ਬਾਕੀ ਇਹ ਇਹਦੇ ਨਾਲ ਲੋਕਲ ਨੂੰ ਪੁੱਛੋ ਜਾਂ ਪੁੱਛਣਾ ਵੀ ਹੋਵੇ, ਜਿਹੜੇ ਇੱਥੇ ਆਉਂਦੇ ਆ ਯੂਪੀ ਬਿਹਾਰ ਤੋਂ ਆਉਂਦੇ ਜ਼ਿਆਦਾਤਰ, ਜਿਹੜੀ ਲੇਬਰ ਆਉਂਦੀ ਆ, ਆਪਾਂ ਉਹਨਾਂ ਤੋਂ ਪੁੱਛ ਲੈਂਦੇ ਹਾਂ, ਫਿਰ ਉਹ ਨਹੀਂ ਉਹਨਾਂ ਨੂੰ ਇੰਨਾ ਪਤਾ ਹੁੰਦਾ। ਵੈਸੇ ਉਹ ਕਹਿ ਤਾ ਉਹਨਾਂ ਨੇ ਆਪਣੇ ਅੰਦਾਜ਼ੇ ਨਾਲ ਕਿ ਅੱਗੇ ਚਲੇ ਜਾਓ, ਪਰ ਅੱਗੇ ਤਾਂ ਚਲਾ ਗਿਆ ਸੀ ਆ, ਪਰ ਮੈਨੂੰ ਔਖਾ ਹੋਇਆ ਬਾਅਦ ਚੋਂ, ਇੱਥੋਂ ਮੁੜ ਕੇ ਗਿਆ ਬਸ ਆਲੇ ਪਿੰਡ ਤੋਂ। ਪਰ ਵਧੀਆ ਸੀ ਪਿੰਡ ਵਾਲੇ ਬੰਦਿਆਂ ਨੇ ਯਾਰ ਵਧੀਆ ਦੱਸਿਆ ਕਿ ਨਹੀਂ ਗਲਤ ਆ ਗਏ ਜੀ, ਤੁਸੀਂ ਪਿੱਛੇ ਜਾਓ। ਫਿਰ ਪਿੱਛੋਂ ਜਾਣਾ ਤਾਂ ਹੀ ਕਰਕੇ ਰਾਤ ਅੰਧੇਰਾ ਬਹੁਤ ਹੋ ਗਿਆ ਮੈਨੂੰ। ਇਹ ਵੀ ਇੱਕ ਇੱਕ ਐਕਸਪੀਰੀਅੰਸ ਹੁੰਦਾ। ਜਿਹੜਾ ਉਹ ਅੰਮੂ ਵਿਲੇਜ ਨਾ, ਉਸ ਤੋਂ ਬਾਅਦ ਨਾ ਰੋਡ ਥੋੜ੍ਹਾ ਜਿਹਾ ਸਹੀ ਹੋ ਜਾਂਦਾ ਵਾ, ਹੈ ਤਾਂ ਆਫ ਰੋਡ ਹੀ ਹੈ, ਪਰ ਇਹ ਹੈ ਕਿ ਰੋੜੀਦਾਰ ਨਹੀਂ ਰਹਿੰਦਾ, ਮਤਲਬ ਕਿ ਮਿੱਟੀ ਪਾਈ ਹੋਈ ਹੈ ਰੋੜਾਂ 'ਤੇ, ਅਤੇ ਦਿੱਕਤ ਨਹੀਂ ਆਉਂਦੀ ਜ਼ਿਆਦਾ। ਅਤੇ ਦੇਖੋ ਕਦੋਂ ਤੱਕ ਇਹ ਰੋਡ ਸਹੀ ਰਹਿੰਦਾ ਵਾ। ਮੈਨੂੰ ਤਾਂ ਹਜੇ ਤੱਕ ਤਾਂ ਠੀਕ ਮਿਲਿਆ ਵਾ, ਥੋੜ੍ਹਾ ਮੋਟਾ ਹੈਗਾ ਉਬੜ ਖਾਬੜ ਜਿਹਾ ਜੇ ਰੋੜੀਆਂ ਜਿਹੀਆਂ, ਅਦਰਵਾਈਜ਼ ਨਹੀਂ ਕੋਈ ਨਾ ਪਿਆ ਹਜੇ। ਮਤਲਬ ਕਿ ਮੈਂ ਕਿਹਾ ਤੁਹਾਨੂੰ ਸ਼ੇਅਰ ਕਰ ਲਈਏ ਗੱਲ। ਜੇ ਇੱਧਰੋਂ ਪੂਰਨੇ ਵਾਲੇ ਪਾਸੋਂ ਮੂਹਰੋਂ ਆਉਂਦੇ ਆਪਾਂ, ਜੇ ਮੰਨ ਲਓ ਕਿ ਇੱਕ ਤਾਂ ਪੂਰਨੇ ਤੋਂ ਪਹਿਲਾਂ ਹੀ ਆਪਾਂ ਰਸਤਾ ਪਦਮ ਨੂੰ ਚੜ੍ਹ ਜਾਂਦੇ ਹਾਂ, ਉਹ ਵੀ ਰਸਤਾ ਠੀਕ ਹੈ। ਇੱਕ ਜੇ ਮਤਲਬ ਕਿਸੇ ਨੇ ਪੂਰਨੇ ਆ ਕੇ ਫੁੱਤਕਲ ਮਨਿਸਟਰੀ ਦੇਖਣੀ ਆ ਤਾਂ ਪੂਰਨੇ ਦੇ ਮੂਹਰੋਂ ਲੰਘ ਕੇ ਰਸਤਾ ਇਹ ਹੈ, ਹੈ ਤਾਂ ਥੋੜ੍ਹਾ ਜਿਹਾ ਖਰਾਬ ਹੈ ਪੈਚ, ਪਰ ਇਹ ਅੰਮੂ ਵਿਲੇਜ ਹੁੰਦਾ ਚਾਹ ਪਿੰਡ ਤੋਂ ਬਾਅਦ ਉਹ ਸਹੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਦਾਂ ਜਿਵੇਂ ਦੇਖ ਰਹੇ ਹੋ ਇੱਦਾਂ ਵਿਊ ਹੋ ਜਾਂਦਾ ਇਹਦਾ ਰੋਡ ਦਾ। ਇਹ ਹੈ ਕਿ ਰੋੜੀਆਂ ਉੱਤੇ ਮਿੱਟੀ ਪਾਈ ਹੋਈ ਹੈ, ਜਿਹਦੇ ਨਾਲ ਠੀਕ ਹੈ ਬੈਲੈਂਸ ਬਣਿਆ ਰਹਿੰਦਾ ਬਾਈਕ ਦਾ, ਇੰਨਾ ਨਹੀਂ ਆਪਾਂ ਨੂੰ ਦਿੱਕਤ ਆਉਂਦੀ।
ਆ ਗਈ ਬਈ ਸੜਕ ਵਧੀਆ। ਜਦੋਂ ਪ- ਪਦਮ ਰਹਿ ਜਾਂਦਾ ਨਾ ਬਾਈ ਕਿਲੋਮੀਟਰ, ਤੇ ਉਸ ਤੋਂ ਬਾਅਦ ਮਤਲਬ ਕਿ ਸਟਾਰਟ ਹੋ ਜਾਂਦੀ ਹੈ। ਇੱਕ ਵਿਲੇਜ ਵੀ ਆਉਂਦਾ, ਵਿਲੇਜ ਦਾ ਨਾਮ ਨਹੀਂ ਮੈਨੂੰ ਪਤਾ ਕਿਹੜਾ ਵਾ। ਇਸ ਵਿਲੇਜ ਤੋਂ ਨਾ ਤੁਹਾਨੂੰ ਸੜਕ ਸਹੀ ਮਿਲ ਜੂਗੀ। ਬਾਕੀ ਇਹ ਨਹੀਂ ਪਤਾ ਹੁਣ ਕਿੰਨਾ ਟਾਈਮ ਤੱਕ ਮਿਲਦੀ ਹੈ। ਹਾਲ ਦੀ ਘੜੀ ਮੈਨੂੰ ਲੱਗਦਾ ਤਾਂ ਪਦਮ ਤੱਕ ਹੀ ਮਿਲੇਗੀ ਇਹ। ਹੈਲੋ, ਸ਼ੁਕਰ ਹੈ ਆਪਾਂ ਨੂੰ ਤੇਜ਼ ਚਲਾਉਣ ਦਾ ਮੌਕਾ ਮਿਲਿਆ, ਪਹਿਲੇ ਦੂਜੇ ਗੇਅਰ 'ਚ ਹੀ ਚੱਲਦੀ ਪਈ ਸੀ ਬਾਈਕ। ਦੇਖਦੇ ਹਾਂ, ਵਿਲੇਜ ਦਾ ਨਾਮ ਮਿਲ ਗਿਆ ਤਾਂ ਤੁਹਾਨੂੰ ਦੱਸਦਾ ਕਿਹੜਾ ਵਿਲੇਜ ਹੈ। ਇੱਥੋਂ ਬਾਈ ਕਿਲੋਮੀਟਰ ਰਹਿ ਜਾਂਦਾ ਪਦਮ, ਤੇ ਆਫ ਰੋਡ ਆਫ ਰੋਡ ਹੈਗਾ ਸੀ ਮੈਂ ਸਨਾ ਤੇਈ ਚੌਵੀ ਕਿਲੋਮੀਟਰ ਦਾ। ਉਸ ਤੋਂ ਬਾਅਦ ਫੇਰ ਆਫ ਰੋਡ ਸਟਾਰਟ ਹੋ ਜਾਣਾ। ਮੈਂ ਲਿਖਿਆ ਨਹੀਂ ਨਾਮ ਪਿੰਡ ਦਾ, ਸ਼ਾਇਦ ਉਹ ਲਿਖਿਆ ਉੱਥੇ, ਦੇਖਦੇ ਹਾਂ। ਰਾਰੂ ਰਾਰੂ ਰਾਰੂ, ਇੱਥੇ ਰੇਰੂ ਲਿਖਿਆ ਤੇ ਰਾਰੂ ਲਿਖਿਆ। ਰੇਰੂ ਰੇਰੂ ਪਿੰਡ ਕੋਲੇ ਆ ਕੇ ਨਾ ਤੁਹਾਨੂੰ ਮਤਲਬ ਕਿ ਸੜਕ ਸਹੀ ਮਿਲ ਜਾਂਦੀ ਹੈ। ਚਲੋ ਖਿੱਚਦੇ ਆਪਾਂ ਵੀ ਮੀਟਰ ਤੇ ਪਹੁੰਚਦੇ ਆਪਾਂ ਤਾਂ ਉੱਥੇ ਜਾ ਕੇ ਤੇਲ ਰੀਫਿਲ ਵੀ ਕਰਾਉਣਾ ਵਾ ਆਪਾਂ।
ישמח חתני בקהל אמוני, יישא ברכה מאת אמוני, ישמח חתני.
ਗੋਂਪੇ ਕੋ ਰੁਕੇ ਸੀ ਆਪਾਂ, ਨਾਮ ਨਹੀਂ ਮੈਨੂੰ ਪਤਾ, ਗਾਂਹ ਜਾ ਕੇ ਦੇਖਦੇ ਹਾਂ ਕਿਹੜਾ ਗੋਂਪਾ ਵਾ। ਬਾਈ ਜੀ ਮਿਲੇ ਸੀ, ਫੋਰਨਰ ਸੀ ਤੇ ਕਾਫੀ ਅੱਛੇ ਸੀ, ਤੇ ਮੇਰੇ ਕੋਲ ਰੁਕ ਗਏ, ਗੱਲਬਾਤ ਕਰਨ ਲੱਗ ਗਏ ਤੇ ਨੇਚਰ ਵਧੀਆ। ਵੋਲਫ ਨਾਮ ਆਪਕਾ? Wolf Wolf, okay, hi.
Wolf, Wolf. Hi.
Okay, ਚਲੋ ਚਲਤੇ ਹੈਂ ਚਲਤੇ ਹੈਂ।
Good.
ਦੇਖੋ, Okay, thank you.
All the best. Happy driving.
ਦੇਖੋ ਜੀ, ਇੱਦਾਂ ਬੰਦੇ ਘੁੰਮਦੇ ਆ ਤੇ ਆਪਣੇ ਵਾਲੇ ਇੰਟਰਸਟ ਹੀ ਨਹੀਂ ਲੈਂਦੇ ਇਸ ਚੀਜ਼ ਦਾ ਕਿ ਘੁੰਮਣਾ ਚਾਹੀਦਾ ਵਾ, ਕਿ ਫੋਰਨ ਤੋਂ ਆ ਕੇ ਆਪਣੇ ਲੇਹ ਲਦਾਖ ਘੁੰਮ ਰਹੇ ਆ ਤੇ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਵੀ ਨਹੀਂ ਘੁੰਮ ਰਹੇ। ਤੇ ਇੰਜੋਏ ਕਰੋ ਲਾਈਫ, ਵਨ ਇੱਕ ਵਾਰੀ ਮਿਲਦੀ ਹੈ, ਜੋ ਵੀ ਚੀਜ਼ ਹੈਗੀ ਆ ਉਹਨੂੰ ਜ਼ਰੂਰ ਦੇਖਣ ਜਾਓ। ਇਹ ਚੱਲ ਪਈਆਂ, ਦੱਸ ਲੈ, ਪਾਗਲ ਹੀ ਆ ਇਹ। ਰੁਕ ਜੋ, ਨਾਲ ਆ ਮਰਨਾ ਸੀ ਨਾ ਮੈਨੂੰ ਮਾਰਨਾ ਸੀ। ਤੇ ਗੋਂਪੇ ਆ ਗਿਆ ਜੀ, ਆਹ ਗੋਂਪਾ ਵੇਖਿਆ ਸੀ ਆ ਆਪਾਂ, ਵੇਖਿਆ ਡਰੋਨ ਨਾਲ ਹੀ, ਤੁਹਾਨੂੰ ਨਾਲ ਵੀ ਸਾਂਝਾ ਕਰਦੇ ਆ। ਤੇ ਬਹੁਤ ਹੀ ਸੋਹਣਾ ਬਣਿਆ ਹੋਈ ਪ੍ਰਾਪਰਟੀ ਇਹ, ਮੋਨਿਸਟਰੀ ਹੈ ਇਹ। ਇਹਦਾ ਨਾਮ ਹੈਗਾ ਵਾ ਮੁੰਨੇ ਮੁੰਨੇ ਗੋਂਪਾ, ਮੁੰਨੇ ਗੋਂਪਾ।
ਬਹੁਤ ਸੋਹਣੀ ਪ੍ਰਾਪਰਟੀ ਹੈ, ਐ ਪਹਾੜ ਦੀ ਚੋਟੀ ਤੇ ਬਣਿਆ। ਗੁੰਪੇ ਲਗਭਗ ਸਾਰੇ ਪਹਾੜ ਦੀ ਚੋਟੀ ਤੇ ਹੀ ਹੁੰਦੇ ਆ, ਕਿਉਂਕਿ ਇਹ ਚੋਟੀਆਂ ਤੇ ਹੀ ਤਪੱਸਿਆ ਕਰਕੇ ਰਾਜੀ ਰਹਿੰਦੇ, ਭਗਤੀ ਕਰਕੇ ਰਾਜੀ ਰਹਿੰਦੇ ਬੋਧੀ। ਤੇ ਦੇਖਣ 'ਚ ਵੀ ਬਹੁਤ ਸੋਹਣਾ ਲੱਗਿਆ ਸੀ। ਚੱਲ ਮੈਂ ਕਿਹਾ ਤੁਹਾਡੇ ਨਾਲ ਸਾਂਝਾ ਕਰ ਲਈਏ, ਤੇ ਮੈਨੂੰ ਵੀ ਮਜ਼ਾ ਆ ਰਿਹਾ ਪੂਰਾ। ਤੇ ਸਾਹਮਣੇ ਹੁਣ ਆਹ ਸੜਕ ਜਿਹੜੀ ਵਧੀਆ ਮਿਲੀ ਨਾ, ਹੁਣ ਜਾ ਕੇ ਥੋੜ੍ਹਾ ਜਿਹਾ ਮਨ ਜਿਹਾ ਵਧੀਆ ਲੱਗ ਰਿਹਾ, ਨਹੀਂ ਤਾਂ ਰੋਡ ਜਮਾਂ ਹੀ ਖਚਾ ਖਚ ਭਰਿਆ ਹੋਇਆ ਸੀ। ਉਹ ਵੀ ਐਡਵੈਂਚਰ ਆ ਆਪਦਾ, ਤੇ ਇਹ ਵੀ ਚੀ ਖੂਬਸੂਰਤੀ ਹੈ। ਤੇ ਸਾਹਮਣੇ ਜਿਗ ਜੈਗ ਕੈਂਚੀਆਂ ਮੈਂ ਜਿਵੇਂ ਗਾਟਾ ਲੂਪ ਨਹੀਂ ਉਵੇਂ ਆ, ਸੱਤ ਅੱਠ ਆਉਣਗੀਆਂ। ਇੱਥੋਂ ਦੇਖਦੇ ਹਾਂ, ਦਿਖਾਉਣਾ ਤੁਹਾਨੂੰ। ਹੂੰ, ਦਿਖ ਜਾਂਦੀਆਂ ਕਿ ਨਹੀਂ? ਦੇਖੋ, ਦਿਖਦੀਆਂ ਜੀ ਹੋ ਰਹੀਆਂ। ਆਪਾਂ ਆ ਚੁੱਕੇ ਹਾਂ ਹੁਣ ਪਦਮ। ਪਦਮ ਤੋਂ ਆਪਾਂ ਲੇਹ ਨਿਕਲਣਾ। ਇੱਥੇ ਨਾ ਇੱਕ ਦਿਨ ਆ, ਮੈਂ ਕੋਈ ਚਾਬੀਆਂ ਪਕੜਾਈਆਂ ਸੀ ਉੱਥੇ ਜਿੱਥੇ ਆਂਟੀ ਕੋਲ ਰੁਕੇ ਸੀਗੇ। ਉਹ ਕਹਿੰਦੇ ਪਦਮ 'ਚ ਨਾ Zanskar ਕਿਚਨ ਨਾਮ ਦਾ ਢਾਬਾ ਆਊਗਾ ਇੱਕ, ਤੇ ਉੱਥੇ ਚਾਬੀਆਂ ਫੜਾਉਣੀਆਂ। ਹੁਣ ਮੈਂ ਲੱਭ ਰਿਹਾ ਉਹਨੂੰ, ਮਿਲ ਜੇ ਤਾਂ ਮੈਂ ਨਿਕਲਾਂ, ਕਿਉਂਕਿ ਇੱਥੋਂ ਲੇਹ ਤਿੰਨ ਸੌ ਕਿਲੋਮੀਟਰ ਹੈ, ਤੇ ਤਿੰਨ ਸੌ ਕਿਲੋਮੀਟਰ ਜਿਹੜਾ ਪਹਾੜਾਂ ਦਾ ਤੁਹਾਨੂੰ ਵੀ ਪਤਾ ਕਿਸ ਹਿਸਾਬ ਨਾਲ ਹੈ, ਤੇ ਹੈ ਵੀ ਰਫਾ ਸਾਰਾ। ਅੱਠ ਘੰਟੇ ਕਹਿ ਰਹੇ ਆ, ਨੌ ਦਸ ਵੱਜ ਜਾਣੇ ਪਹੁੰਚਦੇ ਪਹੁੰਚਦੇ। ਤੇ ਕੰਸਟਰਕਸ਼ਨ ਚੱਲਦੀਆਂ ਪਈਆਂ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਤੇ, ਟੂਰਿਸਟ ਬਹੁਤ ਆ ਕੇ ਰਿਹਾ ਹੋਇਆ ਇੱਥੇ। ਆਹ ਮਿਲ ਗਿਆ Zanskar ਕਿਚਨ, ਤੇ ਇੱਥੇ ਆਪਾਂ ਦੇਤਾ ਇਹਨਾਂ ਨੂੰ ਚਾਬੀ ਸੀ ਕੁਛ, ਉਹ ਦੇਣੀ ਸੀ, ਦੇਤੀ। ਹੁਣ ਆਪਾਂ ਨਿਕਲਦੇ ਹਾਂ zangla. ਚਲੋ ਰੱਬ ਕਰੇ ਭਲੀ, ਬੰਦੇ ਟੱਕਰ ਜਾਣ ਰਸਤੇ 'ਚ, ਬਾਕੀ ਕੋਈ ਗੱਲ ਨਹੀਂ। ਸਾਹਮਣੇ ਮੋਨਿਸਟਰੀ ਆ ਕੋਈ ਟੋਪ ਤੇ, ਲੱਗਦਾ ਤਾਂ ਉਹੀ ਆ, ਨਾਲ ਸ਼ਾਂਤੀ ਸਤੂਪਾ ਬਣਿਆ ਹੋਇਆ ਵਾ, ਤੇ ਪਹਾੜ ਦੀ ਚੋਟੀ ਤੇ ਬਣੀ ਹੋਈ ਵੀ ਬਹੁਤ ਸੋਹਣੀ ਲੱਗ ਰਹੀ ਦੇਖਣ 'ਚ ਦੂਰੋਂ। ਤੇ ਆਸੇ ਪਾਸੇ ਪੂਰਾ ਐ ਪਹਾੜਾਂ ਨਾਲ ਘਿਰਿਆ ਪਿਆ ਪਦਮ, ਤੇ ਵਿੱਚ ਰੜਾ ਮੈਦਾਨ ਸੋਹਣਾ ਹੈ। ਪਦਮ ਕਾਫੀ ਡਿਵੈਲਪ ਹੋਇਆ ਪਿਆ, ਹੋਮ ਸਟੇ ਵਗੈਰਾ ਕਾਫੀ ਹੈ, ਹੋਟਲ ਵਗੈਰਾ ਕਾਫੀ ਹੈ, ਤੇ ਕੁਝ ਬਣ ਰਹੇ ਆ। ਮਤਲਬ ਕਿ ਕਹਿੰਦਾ ਕਹਿੰਦਾ ਚੰਗਾ ਵਸਦਾ ਸ਼ਹਿਰ ਹੈ, ਕੁੱਲ ਮਿਲਾ ਕੇ ਚੰਗਾ ਵਸਦਾ ਸ਼ਹਿਰ ਹੈ। ਹੁਣ ਆਪਾਂ ਪੈਟਰੋਲ ਪੰਪ ਦੀ ਉਡੀਕ ਕਰ ਰਹੇ ਹਾਂ, ਪੈਟਰੋਲ ਪੰਪ ਮਿਲ ਜੇ ਤਾਂ ਆਪਾਂ ਪੈਟਰੋਲ ਫਿਲ ਅਪ ਕਰਾ ਲਈਏ, ਕਿਉਂਕਿ ਦੋ ਸੌ ਸਤਾਸੀ ਕਿਲੋਮੀਟਰ ਹੈ ਜਿੱਥੇ ਆਪਾਂ ਲੇਹ ਜਾਣਾ ਵਾ। ਪਲੱਸ ਪਹਿਲਾਂ ਆਏਗਾ zangla, ਫਿਰ ਆਏਗਾ ਸਿਰਸਲਾ, ਤੇ ਰੋਡ ਪਤਾ ਨਹੀਂ ਕੰਡੀਸ਼ਨ ਕਿਹੋ ਜਿਹੀ ਹੋਊਗੀ, ਇੱਕ ਵਾਰੀ ਆਪਾਂ ਨਿਕਲੀਏ। ਖਾਧਾ ਪੀਤਾ ਇੱਥੇ ਕੁਛ ਨਹੀਂ, ਮੈਨੂੰ ਅਸੀਂ ਰਸਤੇ 'ਚ ਕੁਛ ਖਾ ਲਾਂਗੇ। ਤੇ ਤੇ ਸਰਾਪ ਰਿਵਰ ਨਾਲ ਹੀ ਚੱਲਦੀ ਪਈ ਹੈ ਹਜੇ, ਇਹ ਜਾ ਕੇ Zanskar 'ਚ ਮਿਲੇਗੀ ਮੈਨੂੰ ਲੱਗਦਾ।